ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਤਰੱਕੀਆਂ ਬਖਸ਼ਣ, ਚੜ੍ਹਦੀਆਂ ਕਲਾਂ ਵਿੱਚ ਰੱਖਣ। ਤੇ ਅੱਜ ਦੀ ਵੀਡੀਓ ਜੀ ਆਪਾਂ ਕਰ ਰਹੇ ਹਾਂ ਸਟਾਰਟ ਸ਼ਾਮ ਤੋਂ। ਸ਼ਾਮ ਦਾ ਟਾਈਮ ਹੈ ਜੀ ਤਿੰਨ ਵਜੇ ਦਾ, ਤੇ ਆਪਾਂ ਜੀ ਇੱਥੇ ਹੁਣ ਪਹਿਲਾਂ ਪਸ਼ੂਆਂ ਨੂੰ ਸੰਭਾਲ ਰਹੇ ਹਾਂ ਤੇ ਉਸ ਤੋਂ ਬਾਅਦ ਜੀ ਹੁਣ ਆਪਾਂ ਬਾਕੀ ਦੇ ਕੰਮ ਕਰਾਂਗੇ ਸ਼ੁਰੂ। ਤੇ ਅੱਜ ਜੀ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਾਂਗੀ ਜਿਹੜੀ ਮੈਂ ਅੱਜ ਤੱਕ ਨਹੀਂ ਸੀ ਕੀਤੀ ਤੁਹਾਡੇ ਨਾਲ, ਕਿਉਂਕਿ ਮੈਂ ਵਲੋਗ ਤਾਂ ਮੈਨੂੰ ਸਾਲ ਹੋ ਗਿਆ ਪਾਉਂਦੀ ਨੂੰ, ਤੇ ਬਾਕੀ ਜੀ ਆਪਾਂ ਹਾਲੇ ਤੱਕ ਉਹ ਮੈਂ ਤੁਹਾਡੇ ਨਾਲ, ਮੇਰੀਆਂ ਭੈਣਾਂ ਦੇ ਨਾਲ ਨਹੀਂ ਸ਼ੇਅਰ ਕੀਤੀ ਸੀ। ਤੇ ਉਹ ਗੱਲ ਆ ਜੀ ਇਹ ਕਿ ਮੈਨੂੰ ਨਾ ਗਠੀਆ ਵਾ ਦੀ ਪ੍ਰੋਬਲਮ ਹੈਗੀ ਏ, ਤੇ ਕਾਫੀ ਸਮੇਂ ਤੋਂ ਇਹ ਮੈਨੂੰ ਘੱਟੋ ਘੱਟ ਚਾਰ ਚਾਰ ਸਾਲ ਹੋਣ ਵਾਲੇ ਨੇ, ਤੇ ਬਹੁਤ ਦਵਾਈ ਲੈ ਰਹੇ ਹਾਂ ਜੀ, ਬਾਕੀ ਕਿਤੋਂ ਵੀ ਆਰਾਮ ਨਹੀਂ ਮਿਲ ਰਿਹਾ। ਤੇ ਮੈਂ ਤਾਂ ਇਹ ਦੁਆ ਕਰਦੀ ਹਾਂ ਕਿ ਪਰਮਾਤਮਾ ਇਹ ਵਾਲੀ ਬਿਮਾਰੀ ਕਿਸੇ ਨੂੰ ਵੀ ਨਾ ਲਾਵੇ, ਕਿਉਂਕਿ ਇਹ ਬਿਮਾਰੀ ਬਹੁਤ ਹੀ ਭਿਆਨਕ ਏ। ਇਹਦਾ ਨਾ ਤਾਂ ਕੋਈ ਇਲਾਜ ਛੇਤੀ ਨਾਲ ਮਿਲਦਾ ਏ। ਤੇ ਚਲੋ ਜੀ, ਇੱਕ ਵਾਰੀ ਮੈਂ ਤੁਹਾਨੂੰ ਦੱਸ ਦਿਆਂ ਕਿ ਆਪਾਂ ਛੱਤ ਤੇ ਆਏ ਸੀ ਤੇ ਹੁਣ ਮੈਂ ਬਣਾਉਣੀਆਂ ਸੀ ਪਾਥੀਆਂ, ਤੇ ਗੋਹਾ ਤੇ ਜਿਹੜਾ ਸਵੇਰ ਦਾ ਰੱਖਿਆ ਪਿਆ ਸੀ, ਤੇ ਬਾਕੀ ਨਾ ਮੈਨੂੰ ਅਨਰੀਤ ਨੇ ਨਹੀਂ ਆਉਣ ਦਿੱਤਾ। ਮੇਰੇ ਛੋਟੇ ਬੇਬੀ ਨੇ ਮੈਨੂੰ ਬਹੁਤ ਅੱਜ ਤੰਗ ਕੀਤਾ, ਉਹਨੂੰ ਬੁਖਾਰ ਹੋਇਆ ਪਿਆ ਏ ਤੇ ਇਸ ਕਰਕੇ ਉਹ ਨਾ ਬਹੁਤ ਪਰੇਸ਼ਾਨ ਕਰ ਰਿਹਾ ਏ। ਤੇ ਹੁਣ ਜੀ ਮੈਂ ਇੱਥੇ ਪਾਥੀਆਂ ਬਣਾਉਣੀਆਂ ਕਰਦੀ ਹਾਂ ਸ਼ੁਰੂ। ਤੇ ਚਲੋ ਜੀ, ਨਾਲੇ ਤੁਹਾਨੂੰ ਦੱਸਦੀ ਹਾਂ ਕਿ ਗਠੀਆ ਵਾ ਇੰਨਾ ਕੁ ਭਿਆਨਕ ਬਿਮਾਰੀ ਏ। ਮੈਂ ਤਾਂ ਇਹ ਕਹਿੰਦੀ ਕਿ ਮਾਲਕਾ, ਇਹ ਤਾਂ ਨਾ ਕਿਸੇ ਵੈਰੀ ਦੁਸ਼ਮਣ ਨੂੰ ਵੀ ਨਾ ਲਾਈਂ, ਕਿਉਂਕਿ ਮੈਂ ਬਹੁਤ ਔਖੀ ਹਾਂ ਇਸ ਚੀਜ਼ ਤੋਂ। ਨਾ ਹੀ ਮੈਂ ਖੁੱਲ੍ਹ ਕੇ ਕੋਈ ਕੰਮ ਕਰ ਸਕਦੀ ਹਾਂ ਤੇ ਨਾ ਹੀ ਮੇਰੇ ਤੋਂ ਕੋਈ ਵੀ ਜ਼ਿਆਦਾ ਖੇਚਲ ਦਾ ਕੰਮ ਨਹੀਂ ਹੁੰਦਾ ਮੇਰੇ ਤੋਂ। ਤੇ ਜਿਵੇਂ ਮੈਂ ਦੋ ਘੰਟੇ ਘੰਟਾ ਲਗਾਤਾਰ ਚੱਲ ਫਿਰ ਕੇ ਕੰਮ ਕਰ ਲਾਂ ਨਾ, ਤਾਂ ਮੇਰੇ ਪੈਰ ਬਾਹਲੇ ਦੁਖਣ ਲੱਗ ਜਾਂਦੇ ਨੇ, ਤੇ ਇਸ ਕਰਕੇ ਜੀ ਬਹੁਤ ਔਖਾ ਹੋਇਆ ਪਿਆ ਹੈ। ਤੇ ਮੈਂ ਕੋਈ ਦਵਾਈ ਵੀ ਨਹੀਂ ਲੈ ਸਕਦੀ। ਜੇ ਮੈਂ ਅੰਗਰੇਜ਼ੀ ਦਵਾਈ ਖਾਂਦੀ ਹਾਂ ਤਾਂ ਉਹਦੇ ਨਾਲ ਮੈਨੂੰ ਪ੍ਰੋਬਲਮ ਹੋ ਜਾਂਦੀ ਹੈ, ਮੈਨੂੰ ਭੁੱਖ ਨਹੀਂ ਲੱਗਦੀ, ਪੇਟ ਫੁੱਲ ਜਾਂਦਾ ਹੈ, ਤੇ ਉਹ ਨਾ ਬਹੁਤ ਮੈਨੂੰ ਤੰਗ ਕਰਦੀ ਏ ਅੰਗਰੇਜ਼ੀ ਦਵਾਈ। ਇਸ ਕਰਕੇ ਮੈਂ ਨਾ ਉਹ ਦਵਾਈ ਤੋਂ ਪਰਹੇਜ਼ ਹੀ ਕੀਤਾ ਹੋਇਆ ਏ। ਬਾਕੀ ਮੈਂ ਪਹਿਲਾਂ ਛੇ ਸੱਤ ਮਹੀਨੇ ਲਗਾਤਾਰ ਖਾਧੀ ਸੀ ਦਵਾਈ, ਬਾਕੀ ਉਹਦਾ ਕੋਈ ਫਾਇਦਾ ਨਹੀਂ ਹੋਇਆ, ਬਲਕਿ ਮੇਰਾ ਖੂਨ ਘੱਟ ਗਿਆ ਅਤੇ ਬਹੁਤ ਜ਼ਿਆਦਾ ਵੀਕਨੈਸ ਹੋ ਗਈ ਸੀ ਉਸ ਦਵਾਈ ਨਾਲ। ਅਤੇ ਉਸ ਤੋਂ ਬਾਅਦ ਜੀ ਮੈਂ ਛੱਡਤੀ ਦਵਾਈ ਉਹ ਵਾਲੀ, ਅਤੇ ਫਿਰ ਜੀ ਮੈਂ ਦਵਾਈ ਲੈਣੀ ਹੋਰ ਸ਼ੁਰੂ ਕੀਤੀ ਸੀ ਹੋਮੋਪੈਥਿਕ ਦੀ।
ਅਤੇ ਉਸ ਦਵਾਈ ਨਾਲ ਮੈਨੂੰ ਥੋੜ੍ਹਾ ਬਹੁਤਾ ਫਰਕ ਲੱਗਿਆ। ਅਤੇ ਬਾਕੀ ਜੀ ਇਹਦੇ ਪਰਹੇਜ਼ ਬਹੁਤ ਜ਼ਿਆਦਾ ਨੇ, ਇੰਨੇ ਕੁ ਜ਼ਿਆਦਾ ਪਰਹੇਜ਼ ਨੇ ਇਸ ਬਿਮਾਰੀ ਦੇ ਵੀ ਪੁੱਛੋ ਹੀ ਨਾ। ਬਸ ਹਰ ਇੱਕ ਚੀਜ਼ ਰੋਕ ਦਿੰਦੇ ਆ ਵੀ ਆਹ ਨਹੀਂ ਲੈਣੀ, ਆਹ ਨਹੀਂ ਖਾਣੀ। ਅਤੇ ਬੰਦਾ ਐਂ ਸੋਚਦਾ ਵੀ ਹੁਣ ਰੋਟੀ ਵੀ ਗਰਾਈ ਕਿਹਦੇ ਨਾਲ ਖਾਈਏ, ਹੈ ਨਾ? ਵੀ ਕਿਉਂਕਿ ਹੁਣ ਜਿਵੇਂ ਸਰਦੀਆਂ ਦਾ ਮੌਸਮ ਆ ਰਿਹਾ, ਸਰਦੀਆਂ ਦੇ ਵਿੱਚ ਇਸ ਚੀਜ਼ ਤੋਂ ਪਰਹੇਜ਼ ਵਾਸਤੇ ਬਹੁਤ ਕੁਛ ਕਹਿੰਦੇ ਆ। ਸਾਗ ਵੀ ਛਡਾਉਂਦੇ ਆ, ਆਲੂ, ਗੋਭੀ, ਅਤੇ ਸਿਰਫ ਆਪਾਂ ਗਾਜਰਾਂ ਖਾ ਸਕਦੇ ਹਾਂ ਜਾਂ ਉਹਨਾਂ ਕਿਹਾ ਸੀ ਮੋਂਗਰੇ ਖਾ ਸਕਦੇ ਹੋ ਸਬਜ਼ੀ, ਅਤੇ ਹੋਰ ਸ਼ਲਗਮ ਖਾ ਸਕਦੇ ਹੋ। ਬਸ ਉਹਨਾਂ ਖਾਣ ਵਾਲੀਆਂ ਚੀਜ਼ਾਂ ਹੀ ਦੱਸੀਆਂ ਵੀ ਆਹ ਆ ਖਾਣੀਆਂ। ਅਤੇ ਕਹਿੰਦੇ ਬਾਕੀ ਜਿਹੜੇ ਸਬਜ਼ੀਆਂ ਦਾ ਨਹੀਂ ਨਾਂ ਬੋਲਿਆ, ਉਹ ਕੋਈ ਵੀ ਨਹੀਂ ਖਾਣੀ। ਅਤੇ ਬਸ ਉਹਨਾਂ ਤਿੰਨ ਚਾਰ ਹੀ ਸਬਜ਼ੀਆਂ ਬੋਲੀਆਂ ਵੀ ਇਹੀ ਖਾ ਸਕਦੇ ਹੋ। ਅਤੇ ਚੌਲ ਵੀ ਛਡਾਉਂਦੇ ਆ, ਕੜ੍ਹੀ ਚੌਲ ਵੀ ਛਡਾਉਂਦੇ ਆ, ਬਾਕੀ ਹੋਰ ਵੀ ਬਹੁਤ ਵੀ ਇੰਨੇ ਕੁ ਜ਼ਿਆਦਾ ਇਹਦੇ ਪਰਹੇਜ਼ ਨੇ ਵੀ ਬੰਦਾ ਕਰ ਨਹੀਂ ਸਕਦਾ। ਅਤੇ ਬਾਕੀ ਜੀ ਫਿਰ ਵੀ ਪੂਰੀ ਕੋਸ਼ਿਸ਼ ਕਰੀਦਾ ਹੈ ਕਿ ਪਰਹੇਜ਼ ਕਰੀਏ, ਹੈ ਨਾ, ਵੀ ਦਵਾਈ ਤਾਂ ਹੀ ਅਸਰ ਕਰਦੀ ਏ। ਅਤੇ ਬਾਕੀ ਮੈਂ ਵੀ ਕਾਫੀ ਹੱਦ ਤੱਕ ਕੋਸ਼ਿਸ਼ ਕਰਦੀ ਰਹਿੰਦੀ ਹਾਂ ਵੀ ਪਰਹੇਜ਼ ਕਰਾਂ ਖਾਣ ਪੀਣ ਦਾ, ਕਿਉਂਕਿ ਆਪਣੀ ਜ਼ਿੰਦਗੀ ਏ। ਜੇ ਆਪਾਂ ਵੀ ਐਂ ਹੀ ਪਰਹੇਜ਼ ਤੋਂ ਬਿਨਾਂ ਦਵਾਈ ਵਰਕਾਂ ਵਰਤਾਂਗੇ ਤਾਂ ਉਹਦੇ ਨਾਲ ਕੋਈ ਫਰਕ ਨਹੀਂ ਮਿਲਦਾ। ਅਤੇ ਜ਼ਿੰਦਗੀ ਆਪਾਂ ਜਿਉਣੀ ਏ ਬੱਚਿਆਂ ਦੀ ਖਾਤਰ, ਆਪਾਂ ਨੂੰ ਪਰਹੇਜ਼ ਕਰਨਾ ਪੈਂਦਾ ਹੈ। ਫਿਰ ਜਦੋਂ ਬੱਚਿਆਂ ਵੱਲ ਦੇਖਦੇ ਹਾਂ ਨਾ ਵੀ ਇਹਨਾਂ ਦਾ ਕੌਣ ਹੈ ਬਾਅਦ 'ਚ, ਅਤੇ ਫਿਰ ਇਹ ਸੋਚ ਕੇ ਫਿਰ ਪਰਹੇਜ਼ ਕਰਦੇ ਹਾਂ ਵੀ ਚੱਲ ਭਲਾ ਕਿਤੋਂ ਪਰਮਾਤਮਾ ਫਾਇਦਾ ਕਰ ਦੇਵੇ। ਅਤੇ ਦੇਖੋ, ਇਹ ਬਿਮਾਰੀ ਨਾ ਬਹੁਤ ਫੈਲ ਚੁੱਕੀ ਏ, ਤਕਰੀਬਨ ਕਾਫੀ ਔਰਤਾਂ ਦੇ ਵਿੱਚ ਇਹ ਪਾਈ ਜਾਂਦੀ ਏ, ਜ਼ਿਆਦਾ ਔਰਤਾਂ ਨੂੰ ਹੀ ਹੁੰਦੀ ਏ। ਅਤੇ ਦੇਖੋ ਅੱਗੇ ਪਰਮਾਤਮਾ ਦੀ ਮੌਜ ਏ। ਬਾਕੀ ਮੈਂ ਘਰ ਦੇ ਵੀ ਥੋੜ੍ਹੇ ਬਹੁਤੇ ਓੜ ਪੋੜ ਜਿਵੇਂ ਕਰੀ ਰੱਖਦੇ ਹਾਂ ਵੀ ਅਜਵਾਇਣ ਵਗੈਰਾ, ਜੀਰੇ ਦਾ ਪਾਣੀ ਜਾਂ ਇਸ ਤਰ੍ਹਾਂ ਦੇ ਵੀ ਮੈਂ ਸਵੇਰੇ ਖਾਲੀ ਪੇਟ ਕੁਛ ਨਾ ਕੁਛ ਵੀ ਵਰਤ ਲੈਂਦੀ ਹਾਂ। ਅਤੇ ਬਾਕੀ ਕਈ ਵਾਰੀ ਤਾਂ ਮੇਰੇ ਨਾ ਇੰਨੀ ਪੁਜੀਸ਼ਨ ਹੋ ਗਈ ਸੀ ਵਿੱਚੋਂ ਜੇ ਆ ਕੇ ਵੀ ਮੇਰੇ ਤੋਂ ਕੋਈ ਆਹ ਨਹੀਂ, ਆਟਾ ਵਗੈਰਾ ਵੀ ਨਹੀਂ ਗੁੰਨ੍ਹਣਾ ਔਖਾ ਹੋ ਗਿਆ ਸੀ। ਅਤੇ ਬਾਕੀ ਜਦੋਂ ਵੀ ਮੈਂ ਪਰਹੇਜ਼ ਨਾਲ ਦਵਾਈ ਵਰਤਣੀ ਸ਼ੁਰੂ ਕੀਤੀ ਨਾ, ਤਾਂ ਫਿਰ ਮੈਨੂੰ ਫਰਕ ਪੈ ਗਿਆ ਸੀ। ਅਤੇ ਹੁਣ ਇਸ ਕਰਕੇ ਜੀ ਮੈਂ ਜਦੋਂ ਜ਼ਿਆਦਾ ਜ਼ੋਰ ਦਾ ਜਿਵੇਂ ਹੱਥਾਂ 'ਤੇ ਕੱਪੜੇ ਧੋ ਲਵਾਂ, ਫਿਰ ਮੇਰੇ ਹੱਥਾਂ ਦੇ ਗੋਟਾ ਜਿਹੜੇ ਦਰਦ ਕਰਨ ਲੱਗ ਜਾਂਦੇ ਨੇ। ਅਤੇ ਇਸ ਕਰਕੇ ਜੀ ਮੈਂ ਨਾ ਥੋੜ੍ਹਾ ਜਿਹਾ ਵੀ ਕੰਮ ਵੀ ਮੇਰੇ ਤੋਂ ਇੰਨਾ ਜ਼ਿਆਦਾ ਜ਼ੋਰ ਨਾਲ ਨਹੀਂ ਕੀਤਾ ਜਾਂਦਾ। ਅਤੇ ਚਲੋ ਮੈਂ ਸੋਚਿਆ ਕਿ ਅੱਜ ਮੇਰੀਆਂ ਭੈਣਾਂ ਦੇ ਨਾਲ ਮੈਂ ਆਪਣੀ ਜਿਹੜੀ ਜ਼ਿੰਦਗੀ ਦੀ ਸੱਚਾਈ ਸ਼ੇਅਰ ਕਰਾਂ ਕਿ ਮੇਰੇ ਨਾਲ ਕੀ ਪ੍ਰੋਬਲਮ ਹੋ ਰਹੀ ਹੈ ਜਾਂ ਹੈਗੀ ਹੈ ਮੈਨੂੰ। ਅਤੇ ਇਸ ਕਰਕੇ ਜੀ ਮੈਂ ਤੁਹਾਨੂੰ ਦੱਸਿਆ, ਜੇ ਮੇਰੀਆਂ ਭੈਣਾਂ ਤੁਸੀਂ ਤੁਹਾਡੇ ਕੋਈ ਖਿਆਲ 'ਚ ਹੋਵੇ ਕੋਈ ਦਵਾਈ ਦੇਸੀ, ਤਾਂ ਮੈਨੂੰ ਜੀ ਤੁਸੀਂ ਜ਼ਰੂਰ ਦੱਸਿਓ ਅਤੇ ਮੈਂ ਉਹ ਵੀ ਵਰਤ ਕੇ ਵੇਖਾਂਗੀ ਜ਼ਰੂਰ ਕਿ ਮੈਨੂੰ ਫਾਇਦਾ ਹੋ ਜਾਵੇ। ਕਿਉਂਕਿ ਜ਼ਿਆਦਾਤਰ ਲੋਕ ਤਾਂ ਐਂ ਸਮਝ ਲੈਂਦੇ ਆ ਵੀ ਹੁਣ ਬਸ ਇਹ ਵਾ ਨਹੀਂ ਖਤਮ ਨਹੀਂ ਹੋ ਸਕਦੀ, ਵੀ ਇਹ ਡਾਕਟਰ ਵੀ ਐਂ ਹੀ ਕਹਿ ਦਿੰਦੇ ਵੀ ਇਹਦੀ ਜੜ੍ਹ ਤਾਂ ਖਤਮ ਹੁੰਦੀ ਨਹੀਂ, ਵੀ ਇਹਦਾ ਪਰਹੇਜ਼ ਹੀ ਹੈਗਾ, ਇਹ ਪਰਹੇਜ਼ ਕਰ ਲਓ ਤਾਂ ਤੁਸੀਂ ਠੀਕ ਰਹੋਗੇ, ਵੀ ਇਹ ਜੜ੍ਹੋਂ ਖਤਮ ਨਹੀਂ ਹੋ ਸਕਦੀ। ਅਤੇ ਉਸ ਸਮੇਂ ਜੀ ਬਹੁਤ ਦੁੱਖ ਜਿਹਾ ਲੱਗਦਾ ਹੈ ਵੀ ਪਤਾ ਨਹੀਂ ਕੀ ਬਣੇਗਾ ਹੈ ਨਾ। ਵੀ ਹੁਣ ਤਾਂ ਚੱਲ ਆਪਾਂ ਥੋੜ੍ਹੀ ਜਿਹੀ ਯੰਗ ਏਜ, ਚੱਲ ਤੁਰੇ ਫਿਰਦੇ ਹਾਂ ਹੈ ਨਾ, ਅਤੇ ਥੋੜ੍ਹੀ ਜਿਹੀ ਜਦੋਂ ਹੋਰ ਵੀ ਹੋ ਗਈ, ਏਜ ਵੱਧ ਗਈ, ਤਾਂ ਫਿਰ ਕੀ ਬਣੇਗਾ। ਅਤੇ ਕਿਉਂਕਿ ਇਹ ਬਿਮਾਰੀ ਬਹੁਤ ਗੰਦੀ ਹੈ, ਬੰਦਾ ਮੰਜੇ 'ਤੇ ਪੈ ਜਾਂਦਾ ਹੈ। ਅਤੇ ਇਸ ਕਰਕੇ ਜੀ ਬਹੁਤ ਕਦੀ ਕਦੀ ਵਾਰ ਵੀ ਸੋਚ ਕੇ ਟੈਨਸ਼ਨ ਜਿਹੀ ਹੋ ਜਾਂਦੀ ਹੈ ਵੀ ਪਤਾ ਨਹੀਂ ਠੀਕ ਹੋਵੇਗੀ ਕਿ ਨਾ ਹੋਵੇਗੀ। ਅਤੇ ਚਲੋ ਆਪਾਂ ਪਰਹੇਜ਼ ਤਾਂ ਥੋੜ੍ਹਾ ਬਹੁਤਾ ਜਿੰਨਾ ਕੁ ਹੁੰਦਾ ਹੈ ਜ਼ਰੂਰ ਕਰੀ ਰੱਖਦੇ ਹਾਂ, ਅਤੇ ਅੱਗੇ ਪਰਮਾਤਮਾ ਦੇ ਵਾਸਤੇ, ਜੇ ਉਹਨੇ ਠੀਕ ਕਰਨਾ ਹੈ ਤਾਂ ਕਰ ਹੀ ਦੇਣਾ ਹੈ। ਅਤੇ ਚਲੋ ਜੀ ਆਪਾਂ ਹੁਣ ਨਾ ਸ਼ਾਮ ਦਾ ਟਾਈਮ ਸੱਤ ਵਜੇ ਦਾ ਹੋ ਗਿਆ ਸੀ ਅਤੇ ਮੈਂ ਖਾਣਾ ਬਣਾਉਣਾ ਸ਼ੁਰੂ ਕਰਤਾ ਸੀ। ਇੱਥੇ ਹੁਣ ਮੈਂ ਪਾਣੀ ਰੱਖਿਆ ਸੀ, ਦਾਲ ਧਰੀ ਸੀ ਅੱਜ ਮੈਂ, ਅਤੇ ਨਾਲ ਦੀ ਨਾਲ ਹੀ ਤੜਕਾ ਲਾ ਕੇ ਮੈਂ ਦਾਲ ਧਰਤੀ। ਅਤੇ ਉਸ ਤੋਂ ਬਾਅਦ ਜੀ ਮੈਂ ਹੁਣ ਫੁਲਕੇ ਬਣਾਉਣੇ ਸ਼ੁਰੂ ਕਰਤੇ ਆ ਹੈ ਨਾ। ਅਤੇ ਅੱਜ ਮੇਰਾ ਦਿਲ ਜਿਹਾ ਕੀਤਾ ਕਿ ਮੈਂ ਆਪਦੀਆਂ ਭੈਣਾਂ ਨਾਲ ਇਹ ਗੱਲ ਮੈਂ ਸ਼ੇਅਰ ਕਰਾਂ, ਅਤੇ ਜ਼ਰੂਰ ਦੱਸਿਓ ਜੀ ਤੁਹਾਡੇ ਖਿਆਲ 'ਚ ਕੋਈ ਇਹੋ ਜਿਹੀ ਦੇਸੀ ਦਵਾਈ ਹੋਵੇ, ਕੋਈ ਘਰ ਦੀ ਬਣੀ ਬਣਾਈ ਹੋਈ ਚੀਜ਼ ਵੀ ਜਿਹਦੇ ਨਾਲ ਇਹ ਵਾ ਤੋਂ ਕਿਸੇ ਨੂੰ ਰਾਹਤ ਮਿਲੀ ਹੋਵੇ, ਠੀਕ ਹੋਇਆ ਹੋਵੇ, ਤਾਂ ਮੇਰੇ ਮੈਨੂੰ ਜ਼ਰੂਰ ਦੱਸਿਓ ਜੀ। ਅਤੇ ਮੈਂ ਵੀ ਇਹ ਚੀਜ਼ ਫਿਰ ਜ਼ਰੂਰ ਟਰਾਈ ਕਰਾਂਗੀ, ਵਰਤਾਂਗੀ, ਕਿਉਂਕਿ ਠੀਕ ਹੋਣਾ ਤਾਂ ਹਰ ਕੋਈ ਚਾਹੁੰਦਾ ਏ, ਕੋਈ ਨਹੀਂ ਚਾਹੁੰਦਾ ਕਿ ਮੈਂ ਹਮੇਸ਼ਾ ਬਿਮਾਰ ਰਵਾਂ। ਅਤੇ ਬਾਕੀ ਜੀ ਜਦੋਂ ਬੱਚਿਆਂ ਦਾ ਦੇਖਦੇ ਆ ਨਾ ਕਿ ਹੈ ਨਾ ਬੱਚੇ ਕੀ ਕਰਨਗੇ, ਵੀ ਮਾਵਾਂ ਤੋਂ ਬਿਨਾਂ ਬੱਚਿਆਂ ਦਾ ਵੀ ਕੋਈ ਹਾਲ ਨਹੀਂ ਹੁੰਦਾ। ਅਤੇ ਬਹੁਤ ਉਹਦਾ ਦੁੱਖ ਜਿਹਾ ਲੱਗਦਾ ਹੈ ਵੀ ਪਤਾ ਨਹੀਂ ਕੀ ਬਣੇਗਾ ਅੱਗੇ। ਜੇ ਦਵਾਈ ਆਪਾਂ ਅੰਗਰੇਜ਼ੀ ਖਾਂਦੇ ਆ ਨਾ ਤਾਂ ਉਹ ਬਹੁਤ ਜ਼ਿਆਦਾ ਦੇ ਸਾਈਡ ਇਫੈਕਟ ਨੇ ਅਤੇ ਬਹੁਤ ਡਰ ਲੱਗਦਾ ਹੈ ਖਾਣ ਤੋਂ, ਕਿਉਂਕਿ ਸਾਡੇ ਰਿਸ਼ਤੇਦਾਰਾਂ 'ਚ ਨਾ ਇੱਕ ਕਿਸੇ ਨੂੰ ਹੈਗੀ ਸੀ ਗਠੀਆ ਵਾ, ਅਤੇ ਉਹ ਨਾ ਅੰਗਰੇਜ਼ੀ ਦਵਾਈ ਉਹਨਾਂ ਬਹੁਤ ਜ਼ਿਆਦਾ ਖਾਧੀ, ਦੋ ਤਿੰਨ ਸਾਲ ਲਗਾਤਾਰ ਖਾਂਦੇ ਰਹੇ ਅਤੇ ਉਹਨਾਂ ਦੀ ਕਿਡਨੀਆਂ 'ਤੇ ਅਸਰ ਕਰ ਗਈ ਅਤੇ ਉਹਨਾਂ ਦੀ ਪਿੱਛੇ ਜਾ ਕੇ ਡੈਥ ਹੋ ਗਈ ਸੀ। ਅਤੇ ਇਸ ਕਰਕੇ ਜੀ ਰਹਿੰਦਾ ਹੋਰ ਡਰ ਲੱਗਦਾ ਹੈ ਨਾ ਵੀ ਦਵਾਈ ਇੱਕ ਪਾਸੋਂ ਆਪਾਂ ਨੂੰ ਠੀਕ ਕਰਦੀ ਹੈ, ਬਾਕੀ ਰੋਗ ਹੋਰ ਲੱਗ ਜਾਂਦੇ ਨੇ ਨਾਲ, ਕਿਉਂਕਿ ਉਹ ਦਵਾਈਆਂ ਦੇ ਸਾਈਡ ਇਫੈਕਟ ਹੀ ਇੰਨੇ ਹੁੰਦੇ ਨੇ। ਅਤੇ ਇਸ ਕਰਕੇ ਮੇਰੇ ਹਸਬੈਂਡ ਵੀ ਮੈਨੂੰ ਪਰਹੇਜ਼ ਕਰਾਉਂਦੇ ਆ, ਕਹਿੰਦੇ ਅੰਗਰੇਜ਼ੀ ਦਵਾਈ ਨਹੀਂ ਤੈਨੂੰ ਖਵਾਉਣੀ, ਜਾਂ ਹੋਮਿਓਪੈਥਿਕ ਦੀ ਖਾ ਲੈ ਜਾਂ ਫਿਰ ਕੋਈ ਹੋਰ, ਕਿਉਂਕਿ ਉਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਅਤੇ ਹੁਣ ਜੇ ਆਪਾਂ, ਮੈਂ ਉਹੀ ਵਰਤਦੀ ਪਈ ਹਾਂ ਦਵਾਈ, ਅਤੇ ਬਾਕੀ ਕੁਛ ਫਰਕ ਹੈਗਾ ਏ। ਅਤੇ ਹੁਣ ਜਿਸ ਤਰ੍ਹਾਂ ਪਰਹੇਜ਼ ਟੁੱਟ ਜਾਂਦਾ ਹੈ ਨਾ, ਕਈ ਵਾਰੀ ਆਪਾਂ ਕੁਛ ਖਾ ਬੈਠਦੇ ਹਾਂ ਉਹੋ ਜਿਹੀ ਚੀਜ਼, ਅਤੇ ਉਹਦਾ ਫਿਰ ਮੈਨੂੰ ਪ੍ਰੋਬਲਮ ਜਿਹੜੀ ਵੱਧ ਜਾਂਦੀ ਏ। ਅਤੇ ਕੋਸ਼ਿਸ਼ ਤਾਂ ਪੂਰੀ ਕਰਦੀ ਰਹਿੰਦੀ ਹਾਂ ਕਿ ਖਾਣ ਪੀਣ ਦਾ ਪੂਰਾ ਪਰਹੇਜ਼ ਰੱਖੀਏ। ਅਤੇ ਚਲੋ ਜੀ, ਉਮੀਦ ਕਰਦੀ ਹਾਂ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।